ਅਸੀਂ ਪੂਰਾ ਯਤਨ ਕਰਾਂਗੇ ਕਿ ਹਰ ਇੱਕ ਨੂੰ sikh Itehas ਨਾਲ ਜੋੜਨ ਦਾ ਤੁਸੀਂ ਸਾਡਾ ਸਾਥ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦੀਆਂ ਸੱਚਿਤਰ ਜੀਵਨ ਸਾਖੀਆਂ। ਸਾਖੀ ਪੰਦਰ੍ਹਵੀਂ, ਸਿੱਖਾਂ ਦੀ ਤੀਸਰੀ ਜੰਗ। ਜਦ ਦੋਵੇਂ ਘੋੜੇ ਗੁਰੂ ਜੀ ਪਾਸ ਪਹੁੰਚ ਗਏ ਤਾਂ ਗੁਰੂ ਜੀ ਤਾੜ ਗਏ ਕਿ ਇੱਕ ਹੋਰ ਜੰਗ ਅਵੱਸ ਹੋਵੇਗੀ। ਬਿਧੀ ਚੰਦ ਜਦ ਦੂਸਰਾ ਘੋੜਾ ਲੈ ਕੇ ਆਇਆ ਸੀ ਤਾਂ ਉਹ ਲਲਕਾਰ ਕੇ ਕਹਿ ਆਇਆ ਸੀ, ਇਹ ਦੋਵੇਂ ਘੋੜੇ ਗੁਰੂ ਹਰਿਗੋਬਿੰਦ ਜੀ ਦੇ ਸਨ, ਪਹਿਲ ਘੋੜਾ ਵੀ ਮੈਂ ਲੈ ਕੇ ਗਿਆ ਸੀ ਅਤੇ ਇਹ ਦੂਸਰਾ ਘੋੜਾ ਵੀ ਮੈਂ ਹੀ ਲੈ ਜਾ ਰਿਹਾ ਹਾਂ। ਆਓ ਜੇ ਫੜਿਆ ਜਾਂਦਾ ਹੈ ਤਾਂ ਫੜ ਲਵੋ। ਜਿਸ ਜ਼ਬਰਦਸਤ ਹਕੂਮਤ ਦੇ ਸ਼ਾਹੀ ਅਸਤਬਲ ਵਿੱਚੋਂ ਇੱਕ ਨੌਜਵਾਨ ਦੇ ਘੋੜੇ ਇੰਨੇ ਪਹਿਰੇਦਾਰਾਂ ਦੇ ਹੁੰਦਿਆਂ ਖੋਲ੍ਹ ਕੇ ਲੈ ਜਾਵੇ, ਅਜਿਹੀ ਹਕੂਮਤ ਦੀ ਇੱਜ਼ਤ ਕੀ ਰਹਿ ਜਾਂਦੀ ਹੈ। ਇਸ ਲਈ ਗੁਰੂ ਜੀ ਨੇ ਜੰਗ ਦੀਆਂ ਤਿਆਰੀਆਂ ਆਰੰਭ ਕਰ ਦਿੱਤੀਆਂ। ਗੁਰੂ ਜੀ ਉਸ ਸਮੇਂ ਮਾਲਵੇ ਵਿੱਚ ਵਿਚਰ ਰਹੇ ਸਨ। ਉਹਨਾਂ ਉਸ ਇਲਾਕੇ ਦੇ ਭੇਤੀ ਰਾਏ ਜੋਧੇ ਨੂੰ ਪੁੱਛਿਆ, ਤੁਸੀਂ ਇਸ ਇਲਾਕੇ ਨੂੰ ਜਾਣਦੇ ਹੋ, ਕੋਈ ਐਸਾ ਟਿਕਾਣਾ ਦੱਸੋ ਜਿੱਥੇ ਥੋੜ੍ਹੀ ਫੌਜ ਬਹੁਤ ਵੈਰੀਆਂ ਨੂੰ ਜਿੱਤ ਸਕੇ। ਰਾਏ ਜੋਧ ਨੇ ਉਹਨਾਂ ਨੂੰ ਕਈ ਟਿਕਾਣੇ ਦੱਸੇ, ਪਰ ਗੁਰੂ ਜੀ ਨਥਾਣੇ ਦੀ ਢਾਬ ਨੂੰ ਵਧੀਆ ਥਾਂ ਸਮਝ ਕੇ ਲੜਾਈ ਲਈ ਚੁਣ ਲਿਆ। ਇਸ ਟਿਕਾਣੇ ਦੀ ਖੂਬੀ ਇਹ ਸੀ ਕਿ ਇੱਕ ਪਾਸੇ ਢਾਬ ਸੀ ਤੇ ਪਿਛਲੇ ਤਿੰਨ ਪਾਸੇ ਰੇਤ ਦੇ ਪਹਾੜ ਸਨ। ਲੜਾਈ ਸਮੇਂ ਪਾਣੀ ਤੇ ਕਬਜ਼ਾ ਰੱਖਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਲਾਹੌਰ ਤੋਂ ਭਾਈ ਬੋੜੂ ਰਾਹੀਂ ਖਬਰ ਪਹੁੰਚ ਗਈ ਕਿ ਅਨਾਇਤ ਉੱਲਾ ਨੇ ਲੱਲਾ ਬੇਗ ਅਤੇ ਕਮਰ ਬੇਗ ਨੂੰ ਦਸ ਹਜ਼ਾਰ ਫੌਜ ਕੇ ਦੇ ਮਾਲਵੇ ਵੱਲ ਭੇਜਿਆ ਹੈ। ਜਦ ਇਹ ਫੌਜ ਮਾਲਵੇ ਵੱਲ ਆ ਰਹੀ ਸੀ ਤਾਂ ਰਾਹ ਵਿੱਚ ਕਾਬਲੀ ਬੇਗ ਵੀ ਇਹਨਾਂ ਨਾਲ ਰਲ ਗਿਆ। ਇਸ ਤਰ੍ਹਾਂ ਸ਼ਾਹੀ ਫੌਜ ਦੀ ਗਿਣਤੀ ਹੋਰ ਵੀ ਵੱਧ ਗਈ। ਗੁਰੂ ਜੀ ਦੀ ਫੌਜ ਦੀ ਅਗਵਾਈ ਰਾਏ ਜੋਧ ਕਰ ਰਹੇ ਸਨ। ਸਾਰੀ ਫੌਜ ਦੀ ਗਿਣਤੀ ਲਗਭਗ ਤਿੰਨ ਹਜ਼ਾਰ ਸੀ। ਪਰ ਜਦ ਨਗਾਰਾ ਵੱਜਿਆ ਤਾਂ ਗੁਰੂ ਦੇ ਪਿਆਰੇ ਜਿਹੜਾ ਹਥਿਆਰ ਹੱਥ ਵਿੱਚ ਆਇਆ ਲੈ ਕੇ ਗੁਰੂ ਜੀ ਦੀ ਫੌਜ ਵਿੱਚ ਸ਼ਾਮਲ ਹੋ ਗਏ। ਲੱਭਦਾ ਲੱਭਦਾ ਲੱਲਾ ਬੇਗ ਵੀ ਨੇੜੇ ਪਹੁੰਚ ਗਿਆ। ਗੁਰੂ ਜੀ ਦੀ ਸੂਹ ਲੈਣ ਵਾਸਤੇ ਉਸ ਹਸਨ ਖਾਂ ਨੂੰ ਭੇਜਿਆ। ਸਿੱਖਾਂ ਉਸ ਨੂੰ ਆਉਂਦੇ ਨੂੰ ਦਬੋਚ ਲਿਆ, ਪਰ ਗੁਰੂ ਜੀ ਨੇ ਉਸ ਨੂੰ ਛਡਵਾ ਦਿੱਤਾ। ਵਾਪਸ ਆ ਕੇ ਉਸ ਲੱਲਾ ਬੇਗ ਨੂੰ ਦੱਸਿਆ ਕਿ ਗੁਰੂ ਦੀਆਂ ਫੌਜਾਂ ਹਰ ਹਮਲੇ ਦਾ ਮੁਕਾਬਲਾ ਕਰਨ ਲਈ ਤਿਆਰ ਹਨ।
ਜਦ ਲੱਲਾ ਬੇਗ ਨੂੰ ਇਹ ਪਤਾ ਲੱਗਾ ਕਿ ਪਾਣੀ ਤਾਂ ਗੁਰੂ ਜੀ ਦੇ ਕਬਜ਼ੇ ਵਿੱਚ ਹੈ, ਤਾਂ ਉਹ ਪਾਣੀ ਲੱਭਣ ਵਾਸਤੇ ਖੇੜਿਆਂ ਦੀ ਮਾਝੀ ਵੱਲ ਚੱਲ ਪਿਆ। ਸਿੱਖਾਂ ਨੇ ਠੀਕ ਮੌਕਾ ਜਾਣ ਕੇ ਗੋਲੀਆਂ ਦਾ ਮੀਂਹ ਵਰਸਾ ਦਿੱਤਾ। ਅਚਾਨਕ ਹਮਲਾ ਹੋਣ ਕਾਰਨ ਸ਼ਾਹੀ ਫੌਜ ਘਬਰਾ ਗਈ। ਉਹ ਪਿਛਾਂਹ ਨੂੰ ਭੱਜਣ ਲੱਗੇ। ਪੀਣ ਵਾਸਤੇ ਖੂਹਾਂ ਦਾ ਖਾਰਾ ਪਾਣੀ ਮਿਲਦਾ ਸੀ, ਜਿਸ ਕਰਕੇ ਸ਼ਾਹੀ ਫੌਜ ਦਾ ਕਾਫੀ ਹਿੱਸਾ ਬਿਮਾਰ ਹੋ ਗਿਆ। ਸਾਰੀ ਰਾਤ ਲੜਾਈ ਹੁੰਦੀ ਰਹੀ। ਸਵੇਰ ਹੋਣ ਤੇ ਲੱਲਾ ਬੇਗ ਨੇ ਵੇਖਿਆ ਕਿ ਚਾਰ ਚੁਫੇਰੇ ਲੋਥਾਂ ਹੀ ਲੋਥਾਂ ਪਈਆਂ ਸਨ। ਲੱਲਾ ਬੇਗ ਨੂੰ ਰੋਹ ਚੜ੍ਹ ਗਿਆ। ਉਸਨੇ ਫੌਜ ਦੀ ਕਮਾਂਡ ਆਪ ਸੰਭਾਲ ਲਈ। ਗੁਰੂ ਜੀ ਉੱਚੇ ਟਿੱਬੇ ਉੱਤੇ ਬੈਠੇ ਫੌਜਾਂ ਨੂੰ ਸੇਧਦੇ ਰਹੇ ਸਨ। ਲੱਲਾ ਬੇਗ, ਕਮਰ ਬੇਗ ਅਤੇ ਕਾਬਲੀ ਬੇਗ ਤਿੰਨੇ ਅੱਗੇ ਵਧੇ। ਦੋਹਾਂ ਪਾਸਿਆਂ ਤੋਂ ਤੀਰਾਂ ਦੀ ਬਾਰਿਸ਼ ਹੋਣ ਲੱਗ ਪਈ। ਇਹ ਸਭ ਕੁਝ ਵੇਖ ਕੇ ਕਾਬਲੀ ਬੇਗ ਅੱਗੇ ਵਧਿਆ ਅਤੇ ਗੁਰੂ ਜੀ ਨੂੰ ਲਲਕਾਰਿਆ। ਗੁਰੂ ਜੀ ਨੇ ਉਸ ਨੂੰ ਵਾਰ ਕਰਨ ਨੂੰ ਕਿਹਾ। ਜਦ ਕਾਬਲੀ ਬੇਗ ਨੇ ਵਾਰ ਕੀਤਾ ਤਾਂ ਗੁਰੂ ਜੀ ਜ਼ਖਮੀ ਹੋ ਗਏ। ਫਿਰ ਉਹਨਾਂ ਰੋਹ ਵਿੱਚ ਆ ਕੇ ਐਸਾ ਬਾਣ ਛੱਡਿਆ ਕਿ ਕਾਬਲੀ ਬੇਗ ਦੇ ਦੋ ਟੋਟੇ ਹੋ ਗਏ। ਕਾਬਲੀ ਖਾਂ ਨੂੰ ਡਿੱਗਦਾ ਵੇਖ ਕਮਰ ਬੇਗ ਅੱਗੇ ਵਧਿਆ। ਗੁਰੂ ਜੀ ਦੇ ਜ਼ਖਮਾਂ ਨੂੰ ਰਾਏ ਜੋਧ ਨੇ ਕੁੱਟ ਕੇ ਬੰਨ੍ਹ ਦਿੱਤਾ ਅਤੇ ਮੁਕਾਬਲੇ ਲਈ ਅੱਗੇ ਵਧਿਆ। ਫਿਰ ਰਾਏ ਜੋਧ ਨੇ ਐਸੀ ਤਲਵਾਰ ਚਲਾਈ ਕਿ ਕਮਰ ਬੇਗ ਵੀ ਮਾਰਿਆ ਗਿਆ। ਲੱਲਾ ਬੇਗ ਫਿਰ ਆਪ ਅੱਗੇ ਵਧਿਆ। ਉਸ ਨੂੰ ਰੋਕਣ ਲਈ ਜਤੀ ਮਲ ਅੱਗੇ ਆਇਆ, ਪਰ ਮਾਰਿਆ ਗਿਆ। ਗੁਰੂ ਜੀ ਫਿਰ ਆਪ ਅੱਗੇ ਵਧੇ। ਲੱਲਾ ਬੇਗ ਨੇ ਤੀਰ ਛੱਡੇ, ਪਰ ਗੁਰੂ ਢਾਲ ਤੇ ਰੋਕਦੇ ਰਹੇ। ਗੁਰੂ ਜੀ ਫਿਰ ਐਸਾ ਤੀਰ ਚਲਾਇਆ ਕਿ ਉਸ ਦਾ ਘੋੜਾ ਥੱਲੇ ਡਿੱਗ ਪਿਆ। ਲੱਲਾ ਬੇਗ ਫਿਰ ਪੈਦਲ ਅੱਗੇ ਵਧਿਆ। ਗੁਰੂ ਜੀ ਘੋੜੇ ਤੋਂ ਉਤਰ ਕੇ ਉਸ ਦੇ ਸਾਹਮਣੇ ਹੋ ਗਏ। ਦੁਵੰਦ ਯੁੱਧ ਸ਼ੁਰੂ ਹੋਇਆ, ਪਰ ਗੁਰੂ ਜੀ ਨੇ ਇੱਕ ਐਸਾ ਵਾਰ ਕੀਤਾ ਕਿ ਲੱਲਾ ਬੇਗ ਦੇ ਦੋ ਟੋਟੇ ਹੋ ਗਏ। ਲੱਲਾ ਬੇਗ ਦੀ ਮੌਤ ਬਾਅਦ ਤੁਰਕਾਂ ਵਿੱਚ ਭਾਜੜਾਂ ਪੈ ਗਈਆਂ। ਗੁਰੂ ਜੀ ਨੇ ਜ਼ਖਮੀਆਂ ਦਾ ਇਲਾਜ ਕਰਵਾਇਆ ਅਤੇ ਸ਼ਹੀਦਾਂ ਦੇ ਸੰਸਕਾਰ ਆਪਣੀ ਨਿਗਰਾਨੀ ਵਿੱਚ ਕਰਵਾਏ। ਨੋਟ: ਜੇਕਰ ਤੁਹਾਨੂੰ ਇਹ ਵੀਡੀਓ ਚੰਗੇ ਲੱਗੀ ਤਾਂ ਲਾਈਕ ਤੇ ਕਮੈਂਟ ਕਰਨਾ ਜੀ। ਇਸ ਵੀਡੀਓ ਨੂੰ ਗੁਰਮਤਿ ਪ੍ਰਚਾਰ ਪ੍ਰਸਾਰ ਹਿੱਤ ਆਪਣੇ WhatsApp ਗਰੁੱਪਾਂ, ਸਾਕ ਸੰਬੰਧੀਆਂ ਅਤੇ ਰਿਸ਼ਤੇਦਾਰਾਂ ਨਾਲ ਜ਼ਰੂਰ ਸਾਂਝੀ ਕਰਨ ਦੀ ਕਿਰਪਾਲਤਾ ਕਰਨੀ ਜੀ।
ਰੋਜ਼ਾਨਾ sikh Itehas ਦੀਆਂ ਵੀਡੀਓ ਦੇਖਣ ਲਈ YouTube channel ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਘੰਟੀ ਘੰਟੀ ਤੇ ਕਲਿੱਕ ਕਰਕੇ ਆਲ ਨੋਟੀਫਿਕੇਸ਼ਨ ਚਾਲੂ ਕਰ ਲਓ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।